ਸਰਕਾਰ ਤਿਰੰਗੇ ਲਹਿਰਾ ਰਹੀ ਏ, ਜਸ਼ਨ ਦਾ ਮਾਹੌਲ ਏ ਵੀ ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਹੈ, ਤੇ ਤੁਸੀਂ ਕਹਿ ਰਹੇ ਜੀ ਕਾਲਾ ਦਿਵਸ ਏ। ਕੀ ਕੀ ਕਾਰਨ ਏ ਤਾਂ ਤੁਸੀਂ ਕਾਲਾ ਦਿਵਸ ਕਿਉਂ ਮਨਾ ਰਹੇ ਹੋ?
ਮੈਂ ਕਹਾਂਗਾ ਪੰਜਾਬ ਦੀ ਕੋਈ ਐਸੀ ਨਹਿਰ ਨਹੀਂ, ਪੰਜਾਬ ਦਾ ਕੋਈ ਐਸਾ ਪੁਲ ਨਹੀਂ ਜਿਹਦੇ ਤੇ ਸਾਡੇ ਨੌਜਵਾਨਾਂ ਦਾ ਖੂਨ ਨਹੀਂ ਡੁੱਲਿਆ ਹੋਵੇਗਾ, ਸਾਡੇ ਨੌਜਵਾਨ ਸ਼ਹੀਦ ਨਹੀਂ ਕੀਤੇ ਹੋਣਗੇ। ਉਸ ਤੋਂ ਬਾਅਦ ਵਿੱਚ ਹੋਰ ਬੜੇ ਤਰ੍ਹਾਂ ਦੇ ਤਸ਼ੱਦਦ, ਭਾਈ ਜਸਵੰਤ ਸਿੰਘ ਖਾਲੜਾ ਨੂੰ ਸ਼ਹੀਦ ਕਰਨਾ, ਸਾਡੇ ਸਿੰਘਾਂ ਨੂੰ ਜੇਲ੍ਹਾਂ ਵਿੱਚ ਬੰਦ ਰੱਖਣਾ, ਸਜ਼ਾ ਕੱਟਣ ਤੋਂ ਬਾਅਦ ਵੀ ਸਿੰਘਾਂ ਨੂੰ ਰਿਹਾ ਨਾ ਕਰਨਾ। ਸਾਡੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਕਹਿੰਦੇ ਆ, ਜਿਹੜੇ ਕਹਿੰਦੇ ਲੋਕਾਂ ਦੇ, ਇਹਨੇ ਵੀ ਇੱਥੇ ਪੰਜਾਬ 'ਚ ਪਰਚੇ ਕਰਨ ਵਾਲੀ ਕੋਈ ਕਸਰ ਨਹੀਂ ਛੱਡੀ। ਘਰਾਂ 'ਚੋਂ ਝੂਠੇ ਪਰਚੇ ਭਾਈ ਅੰਮ੍ਰਿਤਪਾਲ ਵਰਗੇ ਤੇ, ਇੱਕ ਥਾਣੇ ਦਾ ਘਿਰਾਓ ਕਰਨ ਲਈ, ਇੱਕ ਬੰਦਾ ਛਡਾਉਣ ਲਈ ਉਹਨਾਂ ਨੂੰ ਐਨਐਸਸੀ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਸੁੱਟਿਆ ਹੋਇਆ ਏ। ਕਈ ਦੋ ਸਾਲ ਸਮਾਂ ਹੋ ਚੱਲਿਆ ਏ, ਦੋ ਸਾਲ ਹੋ ਜਾਣੇ ਆ ਮਾਰਚ, ਦੋ ਸਾਲ ਪੂਰੇ ਹੋ ਜਾਣੇ ਆ। ਫਿਰ ਇੱਥੇ ਜਿਨ੍ਹਾਂ ਨੇ ਥਾਣੇ ਨੂੰ ਅੱਗਾਂ ਲਾਤੀਆਂ, ਜਿਨ੍ਹਾਂ ਨੇ ਥਾਣੇ ਸਾੜ ਦਿੱਤੇ ਗਏ, ਜਿਨ੍ਹਾਂ ਦੇ ਘਰਾਂ ਦੇ ਘਰ ਸਾੜੇ ਗਏ, ਪਰ ਉਹਨਾਂ ਤੇ ਐਨਐਸਸੀ ਨਹੀਂ ਲੱਗੀ। ਸਾਡੇ ਸਿੰਘਾਂ ਤੇ ਝੂਠੀਆਂ ਐਨਐਸਸੀ ਲਾ ਕੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਰੱਖਿਆ ਹੋਇਆ ਹੈ।
ਤੇ ਭਾਈ ਰਘਬੀਰ ਸਿੰਘ ਨੂੰ ਵੀ ਉਹ ਲਾਹੁਣਾ ਚਾਹੁੰਦੇ ਆ, ਅੰਦਰ ਖਾਤੇ ਬਹੁਤ ਜ਼ਰੂਰ ਕਟਾਸ਼ ਵਾ। ਸੋ ਇਸ ਵਾਸਤੇ ਜਿਹੜੀ ਕੌਮ ਆ ਉਹ ਲਾਮਬੰਦ ਹੋਵੇ ਤੇ ਇਹਨੇ ਆਪਣੇ ਜਥੇਦਾਰਾਂ ਦੇ ਮਗਰ ਆਪਾਂ ਸੁਹਿਰਦ ਹੋ ਕੇ ਖੜੀਏ। ਜੇ ਆਪਾਂ ਕਹਿੰਦੇ ਵੀ ਜਿਹੜੇ ਜਥੇਦਾਰ ਵਾ ਉਹ ਅਕਾਲੀ ਫੂਲਾ ਸਿੰਘ ਵਰਗੇ ਹੋਣੇ ਚਾਹੀਦੇ ਆ, ਤੇ ਜਿਹੜੀ ਉਸ ਜਿਹੜੀ ਸਿੱਖ ਸਿੱਖ ਸੰਗਤ ਸੀ ਨਾ, ਜਿਹੜੇ ਫੌਜੀ ਜਵਾਨ ਸੀ, ਸਾਨੂੰ ਵੀ ਉਹ ਬਣਨਾ ਚਾਹੀਦਾ।
ਜੀ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਅੱਜ ਛੱਬੀ ਜਨਵਰੀ, ਇੱਕ ਪਾਸੇ ਇੱਕ ਪਾਸੇ ਸਰਕਾਰ ਜਸ਼ਨ ਦਾ ਮਾਹੌਲ ਦੇ ਵਿੱਚ ਤਿਰੰਗੇ ਲਹਿਰਾਏ ਜਾ ਰਹੇ ਨੇ, ਹਰ ਹਲਕੇ ਦੇ ਵਿੱਚ ਅੱਜ ਬੜਾ ਜਸ਼ਨ ਦਾ ਮਾਹੌਲ ਸਰਕਾਰ ਵੱਲੋਂ ਉਲੀਕਿਆ ਗਿਆ, ਪਰ ਦੂਸਰੇ ਪਾਸੇ ਗੱਲ ਵੇਖੀਏ ਤੇ ਇੱਕ ਸਿੱਖ ਜਥੇਬੰਦੀਆਂ ਇਹ ਕਾਲਾ ਦਿਵਸ ਮਨਾ ਰਹੀਆਂ, ਕਿਸਾਨ ਜਥੇਬੰਦੀਆਂ ਵੇਖੀਏ ਤੇ ਉਹ ਟਰੈਕਟਰ ਮਾਰਚ ਕਰ ਰਹੀਆਂ ਸੜਕਾਂ ਦੇ ਉੱਪਰ, ਉਹ ਵੀ ਕਾਲਾ ਦਿਵਸ ਕਹਿ ਰਹੀਆਂ। ਲੰਬੇ ਸਮੇਂ ਤੋਂ ਪੰਥਕ ਆਗੂ ਜਿਹੜੇ ਨੇ, ਭਾਵੇਂ ਉਹ ਪੰਦਰਾਂ ਅਗਸਤ ਹੋਵੇ ਭਾਵੇਂ ਛੱਬੀ ਜਨਵਰੀ ਹੋਵੇ, ਇਹਨੂੰ ਕਾਲੇ ਦਿਵਸ ਵਜੋਂ ਮਨਾਇਆ ਜਾ ਰਿਹਾ। ਅਸੀਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਖੜੇ ਹਾਂ, ਇਸੇ ਸ਼ਹੀਦ ਊਧਮ ਸਿੰਘ ਚੌਂਕ ਦੀਆਂ ਤਸਵੀਰਾਂ ਤੁਸੀਂ ਪਹਿਲਾਂ ਵੀ ਪੰਦਰਾਂ ਅਗਸਤ ਨੂੰ ਵੇਖ ਚੁੱਕੇ ਹੋ, ਪਿਛਲੀ ਛੱਬੀ ਜਨਵਰੀ ਨੂੰ ਵੇਖ ਚੁੱਕੇ ਹੋ। ਜਾਣਨ ਦਾ ਯਤਨ ਕਰਦੇ ਹਾਂ ਵੀ ਕਿੰਨਾ ਲੰਮਾ ਸਮਾਂ ਇਹਨਾਂ ਨੂੰ ਕਾਲੇ ਦਿਨ ਕਰਕੇ ਮਨਾਉਣਾ ਪਵੇਗਾ। ਸਭ ਤੋਂ ਪਹਿਲਾਂ ਪੰਥਕ ਆਗੂਆਂ ਦਾ ਚੈਨਲ ਤੇ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਭਾਈ ਹਰਪਾਲ ਸਿੰਘ ਜੀ, ਸਾਰੇ ਚੈਨਲ ਵਾਲੇ ਵੀਰਾਂ ਦਾ ਧੰਨਵਾਦ, ਦਿਲ ਦੀਆਂ ਗਹਿਰਾਈਆਂ ਚੋਂ ਕਿਹੜੀ ਸਾਡੀ ਆਵਾਜ਼ ਜ਼ਮੀਨ ਤੱਕ ਪਹੁੰਚਾਉਣ ਵਾਸਤੇ ਆਏ ਜੀ।
ਆ ਮਾਲਮ ਸਾਹਿਬ, ਸਰਕਾਰ ਤਿਰੰਗੇ ਲਹਿਰਾ ਰਹੀ ਏ, ਜਸ਼ਨ ਦਾ ਮਾਹੌਲ ਏ ਵੀ ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਹੈ, ਤੇ ਤੁਸੀਂ ਕਹਿ ਰਹੇ ਜੀ ਕਾਲਾ ਦਿਵਸ ਏ। ਕੀ ਕੀ ਕਾਰਨ ਏ ਤਾਂ ਤੁਸੀਂ ਕਾਲਾ ਦਿਵਸ ਕਿਉਂ ਮਨਾ ਰਹੇ ਹੋ?
ਕਾਲਾ ਦਿਵਸ ਹਰਪਾਲ ਸਿੰਘ ਜੀ, ਜਦੋਂ ਸਾਡੇ ਬਜ਼ੁਰਗਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਸੀ ਨਾ, ਉਸ ਟਾਈਮ ਤੋਂ ਸਾਡੇ ਬਜ਼ੁਰਗਾਂ ਨੇ ਖੂਨ ਆਪਣੇ ਫਾਂਸੀਆਂ ਦੇ ਰੱਸੇ ਚੁੰਮੇ, ਕਾਲੇ ਪਾਣੀਆਂ ਸਜ਼ਾ ਕੱਟੀਆਂ, ਜੇਲ੍ਹਾਂ ਕੱਟੀਆਂ, ਆਪਣੇ ਘਰ-ਬਾਰ ਬਰਬਾਦ ਕਰਾ ਲਏ ਸਾਡੇ ਵੱਡਿਆਂ ਨੇ।
ਜੀ। ਬਿਲਕੁਲ ਜੀ।
ਗੁਰੂ ਘਰ ਤੇ ਕੋਈ ਗਦਰੀ ਬਾਬੇ, ਕੋਈ ਕੋਈ ਮੈਂ ਗਿਣ ਨਹੀਂ ਸਕਦਾ ਕਿੰਨੇ ਕੁ ਸਾਡੀਆਂ ਲਹਿਰਾਂ ਉੱਠੀਆਂ ਪੰਜਾਬ ਚੋਂ, ਤੇ ਉਹਨਾਂ ਸਾਰਿਆਂ ਨੇ ਇਸ ਦੇਸ਼ ਨੂੰ ਆਪਣਾ ਖੂਨ ਡੋਲ ਕੇ ਆਜ਼ਾਦ ਕਰਾਇਆ।
ਬਿਲਕੁਲ ਜੀ।
ਫਿਰ ਅੰਗਰੇਜ਼ ਕਹਿੰਦਾ ਸੀ ਸਾਨੂੰ ਵੱਖਰਾ ਦੇਸ਼ ਲੈ ਲਓ, ਪਰ ਸਾਡੇ ਉਸ ਟਾਈਮ ਦੇ ਲੀਡਰ ਮਹਾਤਮਾ ਗਾਂਧੀ ਨੇ ਆਪਣੀ ਗੱਲਾਂ ਵਿੱਚ ਲੈ ਕੇ ਸਾਨੂੰ ਨਾਲ ਰੱਖਣ ਦਾ ਯਤਨ ਕੀਤਾ।
ਹੂੰ
ਪਹਿਲਾ ਹੀ ਦੇਸ਼ ਦਾ ਕਿਹੜਾ ਗ੍ਰਹਿ ਮੰਤਰੀ ਨੇ ਸਾਨੂੰ ਅਜਰੈਲ ਪੈਸ਼ਾ ਕੌਮ ਆਖਿਆ, ਅਜਰੈਨ ਪੈਸ਼ਾ ਕੌਮ, ਅਸੀਂ ਆਖਿਆ ਵੀ ਜਰੈਨ ਪੈਸ਼ਾ ਕੌਮ ਆ।
ਜਰਾਇਮ ਪੇਸ਼ਾ, ਬਿਲਕੁਲ ਜੀ।
ਉਸ ਤੋਂ ਬਾਅਦ ਸਾਡੇ ਨਾਲ ਮੋਰਚੇ ਸਾਨੂੰ ਪੰਜਾਬੀ ਸੂਬੇ ਤੇ ਲਾਉਣੇ ਪਏ, ਸਾਨੂੰ ਜੇਲ੍ਹਾਂ ਕੱਟਣੀਆਂ ਪਈਆਂ। ਉਦੋਂ ਵੀ ਸਾਡੇ ਦੋ ਸਿੰਘ ਸ਼ਹੀਦ ਹੋਏ ਪੰਜਾਬੀ ਸੂਬਾ ਲੈਣ ਲਈ। ਬਾਅਦ ਵਿੱਚ ਇਹਨਾਂ ਪਹਿਲੋਂ ਤਾਂ ਇੱਕ ਪੰਜਾਬ ਪਾਕਿਸਤਾਨ ਛੱਡਤਾ, ਦੂਜਾ ਪੰਜਾਬ ਫਿਰ ਇੱਥੋਂ ਹਰਿਆਣਾ ਵੱਖਰਾ ਕਰਤਾ, ਹਿਮਾਚਲ ਵੱਖਰਾ ਕੀਤਾ ਗਿਆ, ਟੋਟੇ ਕੀਤੇ ਗਏ।
ਬਿਲਕੁਲ, ਟੋਟੇ ਕੀਤੇ ਪੰਜਾਬ ਦੇ, ਟੋਟੇ ਪੰਜਾਬ ਦੇ।
ਉਸ ਤੋਂ ਬਾਅਦ ਸਾਡੇ ਗੁਰੂ ਘਰਾਂ ਤੇ ਇਹਨਾਂ ਡੰਮੀ ਪਖੰਡੀ ਗੁਰੂ ਬਣਾ ਕੇ ਪੰਜਾਬ ਦੇ ਵਿੱਚ ਭੇਜਣੇ ਸ਼ੁਰੂ ਕੀਤੇ, ਜਿਨ੍ਹਾਂ ਵਿੱਚ ਨਿਰੰਕਾਰੀ ਲਾ ਲਓ, ਆ ਸਾਰੇ ਡੇਰੇ, ਕਿੰਨੇ ਵੀ ਡੇਰੇ ਪੰਜਾਬ 'ਚ ਸਾਰੇ ਇਹਨਾਂ ਸਰਕਾਰਾਂ ਦੀ ਦੇਣ ਹੈ।
ਹੂੰ ਹੂੰ
ਇਹ ਸਾਡੇ ਪੰਜਾਬ 'ਚ ਸਾਨੂੰ ਸਿੱਖੀ ਨੂੰ ਤੋੜਨ ਦਾ, ਉਹਨਾਂ ਦੂਰ ਕਰਨ ਦੇ ਯਤਨ ਕੀਤੇ।
ਹੂੰ
ਉਸ ਤੋਂ ਬਾਅਦ ਵਿੱਚ ਸਾਡੇ ਸ੍ਰੀ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਗਿਆ ਸ਼ਾਂਤਮਈ ਤਰੀਕੇ ਨਾਲ। ਕਿਸੇ ਵੀ ਧਰਮ ਤੇ ਦੇਸ਼ ਤੇ ਟੈਂਕ ਨਹੀਂ ਚੜਾਏ ਜਾਂਦੇ, ਟੈਂਕ ਚੜਾਏ ਜਾਂਦੇ ਵਿਰੋਧੀ ਦੇਸ਼ ਤੇ, ਪਰ ਸਾਡਾ ਇੱਕ ਇਤਿਹਾਸ 'ਚ ਨਾਂ ਹੈ, ਸਾਡੇ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕ ਚੜਾਏ ਗਏ ਨੇ। ਉਹ ਟੈਂਕਾਂ ਤੋਪਾਂ ਨਾਲ ਸ੍ਰੀ ਅਕਾਲ ਤਖਤ ਨੂੰ ਢਾਹ ਕੇ ਢੇਰੀ ਕੀਤਾ ਗਿਆ। ਉਸ ਤੋਂ ਬਾਅਦ ਸਾਡੇ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਦੀ ਧਰਤੀ 'ਚ ਘਰਾਂ 'ਚੋਂ ਨੌਜਵਾਨਾਂ ਨੂੰ ਕੱਢ ਕੱਢ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ।
ਹੂੰ ਝੂਠੇ ਮੁਕਾਬਲੇ।
ਮੈਂ ਕਹਾਂਗਾ ਪੰਜਾਬ ਦੀ ਕੋਈ ਐਸੀ ਨਹਿਰ ਨਹੀਂ, ਪੰਜਾਬ ਦਾ ਕੋਈ ਐਸਾ ਪੁਲ ਨਹੀਂ ਜਿਹਦੇ ਤੇ ਸਾਡੇ ਨੌਜਵਾਨਾਂ ਦਾ ਖੂਨ ਨਹੀਂ ਡੁੱਲਿਆ ਹੋਵੇਗਾ, ਸਾਡੇ ਨੌਜਵਾਨ ਸ਼ਹੀਦ ਨਹੀਂ ਕੀਤੇ ਹੋਣਗੇ। ਉਸ ਤੋਂ ਬਾਅਦ ਵਿੱਚ ਹੋਰ ਬੜੇ ਤਰ੍ਹਾਂ ਦੇ ਤਸ਼ੱਦਦ, ਭਾਈ ਜਸਵੰਤ ਸਿੰਘ ਖਾਲੜਾ ਨੂੰ ਸ਼ਹੀਦ ਕਰਨਾ, ਸਾਡੇ ਸਿੰਘਾਂ ਨੂੰ ਜੇਲ੍ਹਾਂ ਵਿੱਚ ਬੰਦ ਰੱਖਣਾ, ਸਜ਼ਾ ਕੱਟਣ ਤੋਂ ਬਾਅਦ ਵੀ ਸਿੰਘਾਂ ਨੂੰ ਰਿਹਾ ਨਾ ਕਰਨਾ, ਸਾਡੇ ਮੋਰ
ਬਿਲਕੁਲ ਜੀ, ਸਾਰੇ ਆ ਤੁਸੀਂ ਦੇਖ ਸਕਦੇ ਹੋ ਆ ਸਾਰੇ।
ਮੋਰਚੇ ਲੱਗੇ, ਬੰਦੀ ਸਿੰਘਾਂ ਰਿਹਾਈ ਮੋਰਚਾ ਲੱਗਾ ਜਿਹਦੇ ਭਾਈ ਗੁਰਬਖਸ਼ ਸਿੰਘ ਸ਼ਹੀਦ ਹੋਇਆ, ਬਾਪੂ ਸੂਰਤ ਸਿੰਘ ਸ਼ਹੀਦ ਹੋ ਗਿਆ। ਕਿਸਾਨੀ ਦੇ ਮੋਰਚੇ ਲੱਗੇ ਨੇ ਜਿਹਦੇ ਤੋਂ ਸੱਤ ਸੌ ਤੋਂ ਵੱਧ ਕਿਸਾਨ ਪਹਿਲੋਂ ਦਿੱਲੀ ਦੀਆਂ ਬਰੂਹਾਂ ਤੇ ਸ਼ਹੀਦ ਹੋਏ। ਹੁਣ ਵੀ ਡੇਢ ਸਾਲ ਤੋਂ ਬਾਅਦ ਉੱਥੇ ਵੀ ਦੋ ਤਿੰਨ ਕਿਸਾਨ ਸ਼ਹੀਦ ਹੋ ਗਏ ਨੇ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਾ ਏ। ਫਿਰ ਪੰਜਾਬ ਸਰਕਾਰ ਉਹ ਸੈਂਟਰ ਸਰਕਾਰ ਨੇ ਕੋਈ ਵੀ ਅੱਜ ਤੱਕ ਕਿਸੇ ਦੀ ਮੰਗ ਨਹੀਂ ਮੰਨੀ। ਸਾਡੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਕਹਿੰਦੇ ਆ, ਜਿਹੜੇ ਕਹਿੰਦੇ ਲੋਕਾਂ ਨੇ, ਇਹਨੇ ਵੀ ਇੱਥੇ ਪੰਜਾਬ 'ਚ ਪਰਚੇ ਕਰਨ ਵਾਲੀ ਕੋਈ ਕਸਰ ਨਹੀਂ ਛੱਡੀ। ਘਰਾਂ 'ਚੋਂ ਝੂਠੇ ਪਰਚੇ ਪਾਈ ਅੰਮ੍ਰਿਤਪਾਲ ਵਰਗੇ ਤੇ, ਇੱਕ ਥਾਣੇ ਦਾ ਘਿਰਾਓ ਕਰਨ ਲਈ, ਇੱਕ ਬੰਦਾ ਛਡਾਉਣ ਲਈ ਉਹਨਾਂ ਨੂੰ ਐਨਐਸਸੀ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ 'ਚ ਸੁੱਟਿਆ ਹੋਇਆ ਏ। ਕਈ ਦੋ ਸਾਲ ਸਮਾਂ ਹੋ ਚੱਲਿਆ ਏ, ਦੋ ਸਾਲ ਹੋ ਜਾਣੇ ਆ ਮਾਰਚ, ਦੋ ਸਾਲ ਪੂਰੇ ਹੋ ਜਾਣੇ ਆ। ਫਿਰ ਇੱਥੇ ਜਿਨ੍ਹਾਂ ਨੇ ਥਾਣੇ ਨੂੰ ਅੱਗਾਂ ਲਾਤੀਆਂ, ਜਿਨ੍ਹਾਂ ਨੇ ਥਾਣੇ ਸਾੜ ਦਿੱਤੇ ਗਏ, ਜਿਨ੍ਹਾਂ ਦੇ ਘਰਾਂ ਦੇ ਘਰ ਸਾੜੇ ਗਏ, ਪਰ ਉਹਨਾਂ ਤੇ ਐਨਐਸਸੀ ਨਹੀਂ ਲੱਗੀ। ਸਾਡੇ ਸਿੰਘਾਂ ਤੇ ਝੂਠੀਆਂ ਐਨਐਸਸੀ ਲਾ ਕੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਰੱਖਿਆ ਹੋਇਆ ਹੈ। ਉਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਭਾਈ ਹਰ
ਤੁਹਾਨੂੰ ਸੰਵਿਧਾਨ ਜਿਹੜਾ ਕਾਨੂੰਨ ਬਰਾਬਰ ਦਾ ਅਧਿਕਾਰ ਨਹੀਂ ਦੇ ਰਿਹਾ, ਇਸ ਗੱਲੋਂ ਤੁਸੀਂ ਕਾਲਾ ਦਿਵਸ ਮਨਾ ਰਹੇ?
ਬਿਲਕੁਲ ਸਾਡੇ ਨਾਲ ਜੇ ਸੰਵਿਧਾਨ ਸਾਨੂੰ ਬਰਾਬਰ ਦਾ ਅਧਿਕਾਰ ਦਿੰਦਾ, ਕੀ ਲੋੜ ਸੀ ਸਾਡੇ ਸਿੰਘਾਂ ਨੂੰ ਸ਼ਹੀਦ ਹੋਣ ਦੀ? ਕੀ ਲੋੜ ਸੀ ਸੰਤ ਜਰਨੈਲ ਸਿੰਘ ਨੂੰ ਉੱਥੇ ਹਰਿਮੰਦਰ ਸਾਹਿਬ ਮੋਰਚਾ ਲਾਉਣ ਲਈ ਪੰਜਾਬੀ ਸੂਬੇ ਅਨੰਦਪੁਰ ਦੇ ਮਤੇ ਲੈਣ ਦੀ ਕੀ ਲੋੜ ਪਈ?
ਸਾਨੂੰ ਇੱਕ ਦਿਨ ਵੀ ਇਸ ਦੇਸ਼ ਨੇ ਸਾਨੂੰ ਬਰਾਬਰ ਦਾ ਹੱਕ ਨਹੀਂ ਦਿੱਤਾ।
ਹੂੰ
ਸਾਨੂੰ ਗੁਲਾਮਾਂ ਵਾਲੀ ਜ਼ਿੰਦਗੀ ਦਾ ਅਹਿਸਾਸ ਕੀਤਾ ਜਾ ਰਿਹਾ ਇੱਥੇ।
ਵੀ ਸਜ਼ਾ ਪੂਰੀ ਹੋਣ ਤੋਂ ਬਾਵਜੂਦ ਵੀ ਜਿਹੜੇ ਤੁਹਾਡੇ ਸਿੰਘ ਨੇ ਸਾਰੇ ਅਜੇ ਵੀ ਜੇਲ੍ਹਾਂ 'ਚ ਡੱਕੇ ਨੇ।
ਸਾਰੇ ਸਿੰਘ ਜੇਲ੍ਹਾਂ ਡੱਕੇ ਆ। ਪਿੱਛੇ ਸਾਡਾ ਹਾਂ ਹਾਂ
ਬੜਾ ਲੰਮਾ ਮੋਰਚਾ ਚੱਲ ਰਿਹਾ ਹੈ, ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਦੀਆਂ ਬਰੂਹਾਂ ਤੇ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇਕੱਠ ਕੀਤਾ, ਉੱਥੇ ਵੀ ਕਹਿੰਦੇ ਅਥਰੂ ਗੈਸ ਦੇ ਗੋਲੇ ਤੇ ਕਾਫੀ ਕੁਝ।
ਉੱਥੇ ਵੀ ਗੁਰੂ ਗ੍ਰੰਥ ਸਾਹਿਬ ਦੇ ਲਾਗੇ ਅੱਥਰੂ ਗੈਸ ਸੱਟਿਆ ਗਿਆ, ਸਾਨੂੰ ਰਸਤੇ ਹੀ ਰੋਕਿਆ ਗਿਆ, ਸਾਨੂੰ ਉੱਥੇ ਨਹੀਂ ਪਹੁੰਚਣ ਦਿੱਤਾ ਗਿਆ। ਆਹ ਸਾਡੀ ਕੌਮ ਦਾ ਜਥੇਦਾਰ ਉੱਨੀ ਸੌ ਇਕਾਨਵੇਂ ਚ ਪਿੱਛੇ ਤਰਾਨਵੇਂ ਬੈਨਰ ਲੱਗਾ, ਭਾਈ ਗੁਰਦੇਵ ਸਿੰਘ ਕੌਂਗ ਦਾ ਪਿੱਛੇ ਬੈਨਰ ਲੱਗਾ ਵੱਡਾ, ਉਹਨੂੰ ਘਰੋਂ ਕੱਢ ਕੇ ਆਪਣੇ ਘੋਟਣੇ ਵਰਗੇ ਐਸਐਸਪੀ ਡੀਐਸਪੀ ਨੇ ਘਰਾਂ ਚੋਂ ਕੱਢ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਡੱਕਰੇ ਕਰਕੇ ਸਤਲੁਜ ਦਰਿਆ 'ਚ ਸੁੱਟਿਆ ਗਿਆ ਉਹਨਾਂ ਨੂੰ।
ਹਾਂਜੀ, ਹੂੰ
ਤੇ ਅੱਜ ਤੱਕ ਉਹਨਾਂ ਦਾ ਇਨਸਾਫ ਨਹੀਂ ਸਾਨੂੰ ਮਿਲਿਆ। ਸਾਡੀ ਕੌਮ
ਬਿਲਕੁਲ ਜੀ, ਫੈਡਰੇਸ਼ਨ ਦੇ ਸਿੰਘ ਵੀ ਸਾਡੇ ਨਾਲ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ? ਲੰਬੇ ਸਮੇਂ ਤੋਂ, ਮੈਨੂੰ ਲੱਗਦਾ ਚਾਰ ਪੰਜ ਸਾਲ ਤੋਂ ਤੁਸੀਂ ਮਤਲਬ ਕਾਲਾ ਦਿਵਸ ਕਰਕੇ, ਭਾਵੇਂ ਪੰਦਰਾਂ ਅਗਸਤ ਹੋਵੇ ਤੇ ਭਾਵੇਂ ਛੱਬੀ ਜਨਵਰੀ ਹੋਵੇ, ਤੁਸੀਂ ਕਾਲਾ ਦਿਵਸ ਕਰਕੇ ਮਨਾਉਂਦੇ ਜੇ, ਕੀ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਤੁਹਾਡੇ ਬੰਦੀ ਸਿੰਘਾਂ ਨੂੰ ਰਿਹਾ ਕਰ ਸਕਦੀ ਹੈ?
ਜਿੰਨਾ ਚ ਗੱਲ ਪਤਾ ਕੀ ਹੈ, ਗੱਲ ਇਹ ਆ ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨਾ, ਜੇ ਗੁਰਬਾਣੀ ਅਸੀਂ ਪੜਾਂਗੇ ਨਾ ਤਾਂ ਅਸੀਂ ਸਾਰੇ ਯੋਧੇਦਾਰ ਆ। ਤੇ ਸਾਡੀ ਗੁਰਬਾਣੀ ਦੇ ਵਿੱਚ ਵੀ ਇਹਨਾਂ ਨੇ ਮਿਲਾਵਟ ਕਰ ਦਿੱਤੀ ਏ, ਕਿਉਂਕਿ ਜਿਹੜਾ ਗੁਰਬਾਣੀ ਪੜ੍ਹਦਾ ਨਾ, ਗੁਰਬਾਣੀ ਵਿੱਚ ਸਾਡੇ ਇਸ ਤਰ੍ਹਾਂ ਹੀ ਹੈ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਹਿਤਾ, ਉਦੋਂ ਹਕੂਮਤ ਸਰਕਾਰ ਨੂੰ ਕਹਿਤਾ।
ਹੂੰ ਬਿਲਕੁਲ।
ਜੇ ਅੱਜ ਅਸੀਂ ਵੀ ਗੁਰਬਾਣੀ ਪੜਾਂਗੇ ਨਾ, ਨਿਰੋਲ ਉਹਦੇ ਵਿਚਾਰ ਕਰਾਂਗੇ, ਤੇ ਅਸੀਂ ਵੀ ਸਰਕਾਰਾਂ ਨੂੰ ਸਿੱਧੇ ਤੌਰ ਤੇ ਹੱਥ ਪਾ ਪਾ ਲਵਾਂਗੇ। ਤੇ ਸਾਡੀ ਸਰਕਾਰ ਤਾਂ ਹੀ ਸਾਨੂੰ ਸਾਡੀ ਗੁਰਬਾਣੀ ਵਿੱਚ ਮਿਲਾਵਟ ਕਰ ਰਹੀ ਹੈ, ਇਹ ਵੀ ਇਹ ਯੋਧਾ ਨਾ ਬਣ ਜਾਣ, ਇਤਿਹਾਸ ਦੇ ਵਿੱਚ ਮਿਲਾਵਟ ਹੋ ਰਹੀ ਹੈ।
ਇਤਿਹਾਸ ਦੇ ਵਿੱਚ ਮਿਲਾਵਟ ਹੋ ਰਹੀ।
ਇਸੇ ਕਰਕੇ ਜਿੰਨਾ ਤੇ ਸਾਡੀਆਂ ਮਾੜੀਆਂ ਸਰਕਾਰਾਂ ਸਾਨੂੰ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦੀਆਂ ਸਾਨੂੰ ਇਨਸਾਫ ਨਹੀਂ ਮਿਲਦਾ, ਉਹਨਾਂ 'ਚ ਅਸੀਂ ਮੈਨੂੰ ਨਹੀਂ ਇਹ ਹੁੰਦਾ ਵੀ ਸਾਨੂੰ ਕੋਈ ਇਨਸਾਫ ਮਿਲ ਸਕੇ।
ਬਿਲਕੁਲ ਜੀ।
ਤੁਸੀਂ ਤੁਸੀਂ ਮਾਨਕ ਸਾਹਿਬ ਕੋਈ ਗੱਲ ਕੀਤੀ ਸੀ, ਅਸੀਂ ਕਹਿੰਦੇ ਆ ਕਿ ਜਿਹੜਾ ਸਿੱਖਾਂ ਦੇ ਲਈ ਕਾਨੂੰਨ ਜਿਹੜਾ ਆ, ਜਿਹੜਾ ਸੰਵਿਧਾਨ ਆ, ਉਹ ਵੱਖਰਾ ਆ, ਸਾਡੇ ਨਾਲ ਧੱਕੇ ਹੁੰਦੇ ਆ, ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਆ, ਪਰ ਬੰਦੀ ਸਿੰਘਾਂ ਦੇ ਬਰਖਲਾਫ ਐਫੀਡੇਵਿਟ ਲਿਖ ਕੇ ਦਿੱਤੇ ਗਏ ਕਿ ਜੇ ਜੇਲ੍ਹ ਦੇ ਵਿੱਚੋਂ ਬਾਹਰ ਆ ਗਏ ਤਾਂ ਜਿਹੜੇ ਪੰਜਾਬ ਦਾ ਕਾਨੂੰਨ ਦੀ ਸਥਿਤੀ ਆ ਜਿਹੜੀ ਉਹ ਵਿਗੜ ਜੂਗੀ, ਤੇ ਉਹ ਲਿਖ ਕੇ ਦੇਣ ਵਾਲੇ ਤਾਂ ਆਪ ਪੱਗ ਵਾਲੇ ਸੀ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਵੇਖੋ ਭਾਈ ਜਸਵੀਰ ਸਿੰਘ ਜੀ, ਹਮਲਾ ਕਰਾਉਣ ਵਾਲੇ ਵੀ ਪੱਗ ਵਾਲੇ ਸੀ, ਇਹਨਾਂ ਦਰਬਾਰ ਸਾਹਿਬ ਤੇ ਹਮਲਾ ਕਰਾਇਆ ਉਹ ਵੀ ਪੱਗਾਂ ਵਾਲੇ ਸੀ। ਉਹਨਾਂ ਨੇ ਦਿੱਲੀ ਨੂੰ ਚਿੱਠੀਆਂ ਲਿਖ ਕੇ ਪਾਈਆਂ, ਉਹ ਜੱਗ ਜ਼ਾਹਰ ਹੋ ਚੁੱਕੇ ਨੇ, ਉਹਨਾਂ ਹੀ ਕਰਾਇਆ ਸੀ। ਉਹਨਾਂ ਪੱਗਾਂ 'ਚ ਸਿਰ ਹੀ ਫਸਾਏ ਹੋਏ ਨੇ, ਉਹ ਪੱਗ ਪੱਗਾਂ ਵਾਲੇ ਨਹੀਂ, ਪੱਗਾਂ 'ਚ ਸਿਰ ਫਸਾਏ ਹੋਏ ਨੇ।
ਓਕੇ,
ਪੱਗ ਦਾ ਡਰਾਮਾ ਕੀਤਾ ਜਾ ਰਿਹਾ ਹੈ, ਉਹਨਾਂ ਨੇ ਸਾਰਾ ਕੁਝ ਕਰਾਇਆ। ਜੇ ਗੁਰੂ ਗ੍ਰੰਥ ਸਾਹਿਬ ਬੇਅਦਬੀ ਕਰਾਈ, ਪੱਗਾਂ ਵਾਲੇ ਹੀ ਕਰਾਈ ਆ, ਪੱਗਾਂ ਵਾਲੀ ਸਰਕਾਰ 'ਚ ਹੋਈ ਆ। ਪੁਲਿਸ ਵਾਲੇ ਮੁੱਖ ਮੰਤਰੀ ਵੀ ਪੱਗ ਵਾਲਾ ਸੀ, ਉਹ ਮੰਤਰੀ ਪੱਗ ਵਾਲਾ ਸੀ, ਡੀਜੀ ਆਪਣਾ ਡੀਆਈਜੀ ਪੱਗ ਵਾਲਾ ਸੀ, ਆਈਜੀ ਵੀ ਪੱਗ ਵਾਲਾ, ਸਾਰੇ ਪੱਗਾਂ ਵਾਲੇ ਸੀਗੇ।
ਤੁਹਾਡੀ ਚ ਦਸਤਾ ਬੰਦੇ।
ਕਵਾੜੀਏ ਦਫ਼ਤਰ ਬਸ ਦਫ਼ਤਰ ਕੰਮ ਕਰਦੇ ਕਰਦੇ ਬਸ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਸਰਪੰਚ ਸਾਹਿਬ?
ਵੇਖੋ ਜੀ, ਕਾਨੂੰਨ ਇਹ ਕਹਿੰਦਾ ਵੀ ਕਾਨੂੰਨ ਸਾਰਿਆਂ ਵਾਸਤੇ ਇੱਕ ਹੁੰਦਾ।
ਹੂੰ ਪਰ ਤੁਹਾਡੇ ਬੰਦੀ ਸਿੰਘ ਸਜ਼ਾ ਪੂਰੀ ਕਰ ਚੁੱਕੇ ਨੇ, ਦੋਹਰੀ ਦੋਹਰੀ ਸਜ਼ਾ ਪੂਰੀ ਕਰ ਚੁੱਕੇ ਨੇ।
ਤਾਂ ਤਾਂ ਕਹਿ ਰਿਹਾ ਨਾ, ਇਹ ਦਿਨ ਕਿਉਂ ਸਿੱਖਾਂ ਵਾਸਤੇ ਮਾੜੇ ਦਿਨ ਨੇ। ਇਹ ਸਜ਼ਾ ਸਜ਼ਾ ਤਾਂ ਕਾਨੂੰਨ ਇਹ ਗੱਲ ਕਹਿੰਦਾ ਹੈ ਵੀ ਜਿੰਨੀ ਕੋਈ ਜਿਹਦਾ ਕਿਸੇ ਨੇ ਗੁਨਾਹ ਕੀਤਾ, ਉਹ ਸਜ਼ਾ ਭੁਗਤ ਲਈ, ਉਹਨਾਂ ਨੂੰ ਬਾਅਦ ਚ ਰਿਹਾ ਕਰਨਾ ਚਾਹੀਦਾ ਹੈ। ਆਹ ਥਾਂ ਥਾਂ ਤੇ ਮੋਰਚੇ ਕਿਉਂ ਲੱਗ ਰਹੇ ਨੇ? ਇਸੇ ਕਰਕੇ ਲੱਗ ਰਹੇ ਨੇ। ਇਹ ਗਲਤੀ ਹੋ ਰਹੀ ਸਰ। ਸਰਕਾਰ ਨੂੰ ਚਾਹੀਦਾ ਹੈ ਵੀ ਇਹਨਾਂ ਨੂੰ ਰਿਹਾ ਕਰਕੇ ਤੇ ਇਹ ਅੱਗੇ ਜਿਹੜੀਆਂ ਚੀਜ਼ਾਂ ਨਾ ਬਣਨਾ। ਇਹ ਅੱਗੇ ਸਰਕਾਰ ਆ ਖੁਦ ਆਪ ਬਣਾ ਰਹੀ ਹੈ ਕਾਨੂੰਨਾਂ ਨੂੰ ਹੱਥ 'ਚ ਲੈ ਕੇ। ਕਾਨੂੰਨ ਜਿਹੜਾ ਬੰਦਾ ਗਲਤ ਕਰਦਾ ਹੈ, ਉਹਨੂੰ ਕਹਿੰਦੇ ਗਲਤ ਗਲਤ ਸਜ਼ਾ ਮਿਲਣੀ ਚਾਹੀਦੀ ਹੈ। ਪਰ ਮੈਂ ਇਹ ਕਹਿਣਾ, ਜਿਨ੍ਹਾਂ ਜਿੰਨੀ ਕੋਈ ਸਜ਼ਾ ਉਹਨਾਂ ਭੁਗਤ ਲਈ, ਦੁਬਾਰਾ ਦੁਬਾਰਾ ਸਜ਼ਾ ਨਾ ਭੁਗਤਣ।
ਹੂੰ ਬਿਲ ਜੀ ਬਿਲਕੁਲ ਜੀ, ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਅੱਜ ਦੀਆਂ ਸਰਕਾਰਾਂ ਕਾਨੂੰਨ ਨੂੰ ਆਪਣੇ ਤਰੀਕੇ ਨਾਲ ਵਰਤ ਰਹੀਆਂ। ਸਾਡੇ ਨਾਲ ਦਲ ਪੰਥ ਦੇ ਵੀ ਦਲ ਪੰਥ ਬਾਬਾ ਬਿਧੀ ਚੰਦ ਜੀ ਦੇ ਬਾਬਾ ਦਿਲਬਾਗ ਸਿੰਘ ਸਾਡੇ ਨਾਲ ਨੇ। ਹਾਂਜੀ ਬਾਬਾ ਜੀ, ਕਿਵੇਂ ਵੇਖਦੇ ਜੇ? ਵੀਰ ਨੇ ਇੱਕ ਗੱਲ ਕਹਿਤੀ ਵੀ ਕਾਨੂੰਨ ਸਾਰਿਆਂ ਲਈ ਸਾਂਝਾ ਸੀ, ਪਰ ਅੱਜ ਦੀਆਂ ਸਰਕਾਰਾਂ ਕਾਨੂੰਨ ਨੂੰ ਆਪਣੇ ਤਰੀਕੇ ਨਾਲ ਵਰਤਦੀਆਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਾਨੂੰਨ ਦੀ ਜਿਸ ਕਾਨੂੰਨ ਘੜੇ ਨੇ ਕਾਨੂੰਨ ਘੜਿਆ, ਇਹ ਤਾਂ ਉਹਦੇ ਕਾਨੂੰਨ ਨੂੰ ਮਲਗਾਮੇਟ ਕਰਕੇ ਤੇ ਇਹ ਮਨੋਸਿਮਰਤੀ ਲਾਗੂ ਕਰਨਾ ਚਾਹੁੰਦੇ ਆ।
ਹੂੰ ਹੂੰ
ਰਹਿ ਗਈ ਗੱਲ ਕਾਨੂੰਨ ਦੀ, ਜਿਹੜਾ ਵੀ ਹਿੰਦੁਸਤਾਨ ਦਾ ਪ੍ਰਸ਼ਾਸਕ ਬਣਦਾ ਵਾ, ਹਕੂਮਤ ਕਰਦਾ ਵਾ, ਉਹ ਜਿਹੜੀ ਮੁਗਲੀਆ ਹਕੂਮਤ ਆ ਉਹਦੇ ਤੋਂ ਵੱਧ ਕੇ ਜ਼ੁਲਮ ਸਿੱਖਾਂ ਤੇ ਕਰਦਾ।
ਹੂੰ ਹੂੰ ਜੀ ਜੀ
ਇਸੇ ਕਰਕੇ ਸਾਡੇ ਅਕਾਲ ਤਖਤ ਦੇ ਜਥੇਦਾਰ ਸੀ ਮੌਜੂਦਾ ਕਾਉਂਕੇ ਸਾਹਿਬ, ਉਹ ਜਿਹੜੇ ਆ ਉਹਨਾਂ ਦੇ ਨਾਲ ਸਹਿ ਤੋਂ ਕਹੇ ਜਿਹੜੇ ਜਿਹੜੇ ਉਹਨਾਂ ਨੇ ਕਸ਼ਟ ਸਹਾਰੇ ਤੇ ਉਹਨਾਂ ਆਪਣੀ ਸ਼ਹਾਦਤ ਦਾ ਜਾਮ ਪੀ ਲਿਆ।
ਹੂੰ ਜੀ ਬਿਲਕੁਲ ਬਿਲਕੁਲ ਜੀ ਜੀ ਹੂੰ
ਜੇ ਅੱਜ ਦੀ ਗੱਲ ਕਰੀਏ ਜਾਂ ਹੁਣ ਤੱਕ ਜਿੰਨੇ ਵੀ ਹਮੇਸ਼ਾ ਆਜ਼ਾਦੀ ਦੇ ਵਿੱਚ ਸਿੱਖਾਂ ਨੇ ਜ਼ੁਲਮ ਹੀ ਸਹਾਰੇ ਆ। ਜੇ ਪਿੱਛੇ ਸਾਡੇ ਮੌਜੂਦਾ ਐਮਪੀ ਆ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਅੱਛਾ ਉਹ ਅੱਜ ਜੇਲ੍ਹਾਂ ਦੇ ਵਿੱਚ ਜਿਹੜਾ ਉਹ ਐਨਐਸ ਦਾ ਮੁਕਾਬਲਾ ਕਰਦੇ ਆ, ਤੇ ਜਦੋਂ ਕਿ ਲੱਖਾਂ ਸਭ ਤੋਂ ਪੰਜਾਬ ਦੇ ਜੇ ਵੱਡੀ ਲੀਡ ਜਿੱਤ ਹੋਈ ਆ, ਤੇ ਮੈਂ ਕਹਿੰਦਾ ਉਸ ਦਾ ਦੇਸ਼ ਦੇ ਵਿੱਚ ਵੀ ਐਡੀ ਵੱਡੀ ਜਿੱਤ ਜਿੱਤ ਕਿਤੇ ਨਾ ਹੀ ਹੋਵੇ।
ਬਿਲਕੁਲ ਜੀ। ਹੂੰ ਜੀ ਜੀ ਹੂੰ ਬਿਲਕੁਲ ਬਿਲਕੁਲ।
ਤੇ ਉਹਨਾਂ ਨੂੰ ਉੱਥੇ ਜਿੱਥੇ ਉਹ ਸੈਸ਼ਨ ਉੱਥੇ ਜਾਣ ਨਹੀਂ ਦਿੱਤੇ, ਜਿੱਥੇ ਉਹਨਾਂ ਗੱਲ ਕਰਨੀ ਆ।
ਹੂੰ
ਜਦੋਂ ਹਿੰਦੁਸਤਾਨ ਦੀ ਮਹਾਪੰਚਾਇਤ ਦੇ ਵਿੱਚ ਉਹਨਾਂ ਨੂੰ ਉੱਥੇ ਨੁਮਾਇੰਦਾ ਬਣਾ ਕੇ ਲੋਕਾਂ ਨੇ ਭੇਜਿਆ ਵਾ, ਤੇ ਉਹ ਤਾਂ ਉਹਨਾਂ ਤੋਂ ਨੁਮਾਇੰਦਗੀ ਕਰਨੀ ਨਹੀਂ ਚਾਹੀਦੀ ਆ।
ਹੂੰ ਜੀ
ਔਰ ਵੇਖੋ ਵੀ ਜੇ ਤੱਕ ਕਿਸੇ ਵੀ ਤਰ੍ਹਾਂ ਕਰਕੇ ਉਹ ਕਿਸੇ ਵੀ ਕੰਮ ਕਰ ਤੋਂ ਉਹਨਾਂ ਨੂੰ ਰੋਕਿਆ ਜਾਂਦਾ ਵਾ।
ਜੀ
ਕਿੱਥੇ ਕਿੱਥੇ ਜ਼ੁਲਮਾਂ ਦੀ ਗੱਲ ਕਰੀਏ, ਸਾਡੇ ਜਿਹੜੇ ਬੰਦੀ ਸਿੰਘ ਵਾ, ਜਿਨ੍ਹਾਂ ਨੇ ਪੰਜਾਬ ਦੀ ਪੱਤ ਆਬਰੂ ਦੀ ਖਾਤਰ ਕਿੱਡੀ ਵੱਡੀ ਕੁਰਬਾਨੀ ਕੀਤੀ ਸੀ, ਤੇ ਉਹਨਾਂ ਦੀ ਕੁਰਬਾਨੀ ਮੰਨਦੇ ਆ।
ਜੀ ਹਾਂਜੀ ਬਿਲਕੁਲ।
ਉਹਨਾਂ ਇੱਕ ਬੁੱਚੜ ਦਾ ਸੌਦਾ ਲਾ ਕੇ ਤੇ ਪੰਜਾਬ ਦੇ ਨੌਜਵਾਨਾਂ ਨੂੰ ਬਚਾਇਆ ਵਾ, ਪੰਜਾਬ ਦਾ ਘਾਣ ਉਹਨੇ ਬਚਾਇਆ ਵਾ, ਤੇ ਕੌਮ ਦੀ ਉਹ ਮਾਨਮਤੀ ਜਿਹੜੇ ਆ ਉਹ ਇਤਿਹਾਸ ਵਾ ਉਹਨਾਂ ਦਾ, ਸਾਡਾ ਉਹ ਸਾਡੇ ਉਹ ਹੀਰੇ ਆ, ਉਹ ਉਹ ਸਾਡੇ ਜੇਲ੍ਹਾਂ 'ਚ ਰੁਲਦਾ ਆ, ਜਿਨ੍ਹਾਂ ਨੇ ਦੂਰੀਆਂ ਦੂਰੀਆਂ ਸਜ਼ਾ ਪੂਰੀਆਂ ਕਰ ਲਈਆਂ ਵਾ।
ਹੂੰ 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 ਹੂੰ
ਕਿਧਰ ਦਾ ਇਹ ਕਾਨੂੰਨ ਵਾ?
ਜੀ ਹੂੰ
ਕਹਿਣ ਤੋਂ ਭਾਵ ਵੀ ਸਿੱਖਾਂ ਵਾਸਤੇ ਕਾਨੂੰਨ ਹੋਰ ਵਾ, ਦੂਜੇ ਇਹਨਾਂ ਲੋਕਾਂ ਵਾਸਤੇ ਹੋਰ ਆ।
ਹੂੰ
ਸਿੱਖਾਂ ਤੇ ਕਾਨੂੰਨ ਜਿਹੜਾ ਉਹ ਥੋਪਿਆ ਜਾ ਰਿਹਾ ਵਾ।
ਪਰ ਕਿਹਾ ਜਾਂਦਾ ਵੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਸਰਬੱਤ ਖਾਲਸਾ ਆਇਆ, ਸਰਬੱਤ ਖਾਲਸੇ ਨੇ ਜਥੇਦਾਰ ਹਵਾਰਾ ਸਿੰਘ ਨੂੰ ਚੁਣਿਆ ਹੈ ਨਾ।
ਜੀ ਜੀ
ਜਥੇਦਾਰ ਸਿੰਘ ਸਾਹਿਬ ਜਗਤਾਰ ਸਿੰਘ ਜੀ ਹਵਾਰਾ ਜੀ ਨੂੰ ਆਪਣਾ ਜਥੇਦਾਰ ਅਕਾਲ ਤਖਤ ਚੁਣਿਆ।
ਜਗਤਾਰ ਸਿੰਘ ਹਵਾਰਾ।
ਜੇ ਗੱਲ ਕਰੀਏ ਉਹ ਵੀ ਜੇਲ੍ਹਾਂ 'ਚ ਨੇ, ਤੇ ਇੱਕ ਜੇਲ੍ਹ ਦੇ ਵਿੱਚ ਉਹਨੂੰ ਇੱਕ ਮੈਂਬਰ ਪਾਰਲੀਮੈਂਟ ਤੁਸੀਂ ਜ਼ਿਕਰ ਕਰ ਚੁੱਕੇ ਜੀ, ਦੋਵਾਂ ਨੂੰ ਲੋਕਾਂ ਨੇ ਚੁਣਿਆ ਤੇ ਅੱਜ ਫਿਰ ਲੋਕਤੰਤਰ ਕਹਿਣ ਮਾਤਰ ਹੀ ਰਾਜਤੰਤਰ ਹੀ ਹੈ।
ਜੀ। ਬਿਲਕੁਲ, ਇਹ ਛਿੱਤਰ ਤੰਤਰ ਆ ਜਾਂ ਡੰਡਾ ਤੰਤਰ ਵਾ, ਰਾਜਤੰਤਰ ਕੋਈ ਨਹੀਂ ਹੈਗਾ।
ਜੀ
ਜੇ ਰਾਜਤੰਤਰ ਹੁੰਦਾ ਤੇ ਭਾਈ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਹੁੰਦੇ, ਤੇ ਜਗਤਾਰ ਸਿੰਘ ਜਿਹੜਾ ਹਵਾਰਾ ਸੀ ਉਹ ਅਕਾਲ ਤਖਤ ਦੇ ਜਥੇਦਾਰ ਹੁੰਦੇ, ਤੇ ਅਕਾਲ ਤਖਤ ਦੇ ਜਥੇਦਾਰ ਤੇ ਬਹਿ ਕੇ ਕੌਮ ਨੂੰ ਸੰਦੇਸ਼ ਦਿਆ ਕਰਦੇ।
ਹੂੰ ਜੀ।
ਇਹਦਾ ਕਾਰਨ ਕੀ ਆ? ਕਾਰਨ ਇਹਦਾ ਇਹੋ ਹੀ ਆ ਵੀ ਜਗਤਾਰ ਸਿੰਘ ਹਵਾਰਾ ਸਾਰੀ ਕੌਮ ਨੇ ਸਰਬੱਤ ਖਾਲਸਾ ਦੇ ਜਥੇਦਾਰ ਬਣੇ ਆ।
ਹੂੰ ਬਿਲਕੁਲ।
ਉੱਥੇ ਸਿੱਖਾਂ ਦੇ ਰੂਪ ਦੇ ਵਿੱਚ ਪੱਗਾਂ 'ਚ ਸਿਰ ਵਸਾਉਣ ਵਾਲੇ ਬਾਦਲ ਟੋਲੇ ਜਿਹੜੇ ਆ, ਪੰਥ ਦੇ ਇੱਕ ਨੰਬਰ ਦੇ ਗੱਦਾਰ ਜਿਹੜੇ ਆ, ਉਹ ਉੱਥੇ ਬੈਠੇ ਆ।
ਹੂੰ ਹੂੰ
ਤੇ ਜਿਹੜੇ ਜਿਹੜੇ ਆ ਸ਼੍ਰੋਮਣੀ ਕਮੇਟੀ ਦੀਆਂ ਪੰਦਰਾਂ ਸਾਲਾਂ ਤੋਂ ਬਾਅਦ ਸਮਾਂ ਹੋ ਗਿਆ, ਚੋਣਾਂ ਨਹੀਂ ਹੋਈਆਂ।
ਪਰ ਹੁਣ ਤੇ ਬਾਦਲ ਵੀ ਕਹਿੰਦੇ ਨੇ ਬੰਦੀ ਸਿੰਘ ਰਿਹਾ ਕਰੋ, ਬਾਦਲ ਕੀ ਕਹਿੰਦੇ ਨੇ ਹੁਣ?
ਉਹ ਸਿਰਫ ਨਹੀਂ ਨਾ ਕਰੇ, ਉਹ ਸਿਰਫ ਗੱਲਾਂ ਹੀ ਕਰ ਰਹੇ ਆ।
ਅੱਛਾ।
ਭਾਰਤ ਸਰਕਾਰ ਦੇ ਨਾਲ ਰਲੇ ਹੋਏ ਆ, ਤੇ ਸ਼੍ਰੋਮਣੀ ਕਮੇਟੀ ਨੇ ਚੋਣਾਂ ਹੋਣ ਨਹੀਂ ਦੇ ਰਹੇ।
ਹੂੰ
ਜਿਹੜੀ ਜਿਹੜੀ ਸਿੱਖਾਂ ਦੀ ਸੰਸਥਾ ਵਾ,
ਉਹ ਕਹਿੰਦੇ ਅਸੀਂ ਨਹੀਂ ਰਲੇ, ਜਥੇਦਾਰ ਰਲੇ, ਉਹ ਤਾਂ ਜਥੇਦਾਰਾਂ ਤੇ ਇਲਜ਼ਾਮ ਲਾਈ
ਇਹ
ਉਹ ਆਂਦੇ ਜਹੇਦਾਰ
ਜਾਂਦੇ।
ਇਲਜ਼ਾਮ ਜਿਹੜੇ ਮੈਂ ਇਹੋ ਗੱਲ ਕਰ ਰਿਹਾ ਨਾ, ਇਲਜ਼ਾਮ ਵੇਖੋ ਵੀ ਸਿੰਘ ਸਾਹਿਬ ਭਾਈ ਹਰਪ੍ਰੀਤ ਸਿੰਘ ਦੇ ਅਕਾਲ ਤਖਤ ਦੇ ਜਥੇਦਾਰ ਵਾ, ਜਿਨ੍ਹਾਂ ਨੂੰ ਅਕਾਲ ਤਖਤ ਤੋਂ ਲਾਹ ਕੇ ਜਦੋਂ ਦਮਦਮਾ ਸਾਹਿਬ ਦੀ ਸੇਵਾ ਕਰਦੇ ਆ, ਉੱਥੋਂ ਵੀ ਮੁਕਤ ਕਰਨਾ ਚਾਹੁੰਦੇ ਆ।
ਵਾਲੇ ਨੇ। ਹੂੰ ਹੂੰ ਜੀ
ਜੇ ਉਹਨਾਂ ਨੂੰ ਮੁਕਤ ਕਰਨਾ ਚਾਹੁੰਦੇ ਆ ਤੇ ਉਹ ਸਿੰਘ ਸਾਹਿਬ ਭਾਈ ਰਘਬੀਰ ਸਿੰਘ ਜੀ ਨੇ ਇਹਨਾਂ ਨੂੰ ਜਥਾ ਸਜ਼ਾਵਾਂ ਦਿੱਤੀਆਂ ਨਾ, ਜੇ ਭਾਈ ਰਘਬੀਰ ਸਿੰਘ ਨੂੰ ਵੀ ਉਹ ਲਾਉਣਾ ਚਾਹੁੰਦੇ ਆ, ਅੰਦਰ ਖਾਤੇ ਬਹੁਤ ਜ਼ਰੂਰ ਕਟਾਸ਼ ਵਾ। ਸੋ ਇਸ ਵਾਸਤੇ ਜਿਹੜੀ ਕੌਮ ਉਹ ਲਾਮਬੰਦ ਹੋਵੇ ਤੇ ਇਹਨੇ ਆਪਣੇ ਜਥੇਦਾਰਾਂ ਦੇ ਮਗਰ ਆਪਾਂ ਸੁਹਿਰਦ ਹੋ ਕੇ ਖੜੀਏ। ਜੇ ਆਪਾਂ ਕਹਿੰਦੇ ਵੀ ਜਿਹੜੇ ਜਥੇਦਾਰ ਵਾ ਉਹ ਅਕਾਲੀ ਫੂਲਾ ਸਿੰਘ ਵਰਗੇ ਹੋਣੇ ਚਾਹੀਦੇ ਆ, ਤੇ ਜਿਹੜੀ ਉਸ ਜਿਹੜੀ ਸਿੱਖ ਸਿੱਖ ਸੰਗਤ ਸੀ ਨਾ, ਜਿਹੜੇ ਫੌਜੀ ਜਵਾਨ ਸੀ, ਸਾਨੂੰ ਵੀ ਉਹ ਬਣਨਾ ਚਾਹੀਦਾ।
ਜੀ ਜੀ
ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਇੱਕ ਵੇਲੇ ਅਕਾਲੀ ਜੀ ਅਨੰਦਪੁਰ ਸਾਹਿਬ ਦੇ ਇਹ ਗੱਲ ਹੁਕਮ ਲਾਇਆ ਆਪਦੇ ਜਿਹੜੇ ਜਿਵੇਂ ਅੱਜ ਕੱਲ੍ਹ ਜਿਹੜੇ ਪੁਲਿਸ ਦਾ ਜਿਵੇਂ ਆਈ ਜੀ ਜਾਂ ਡੀ ਜੀ ਜਾਂ ਡੀਜੀਪੀ ਆ ਅੱਜ ਦਾ, ਉਸ ਨੇ ਫੌਜ ਦਾ ਸੈਨਾਪਤੀ ਨੂੰ ਕਿਹਾ ਵੀ ਅਕਾਲੀ ਜੀ ਨੂੰ ਫੜ ਕੇ ਮੇਰੇ ਸਭ ਦਰਬਾਰ 'ਚ ਹਾਜ਼ਰ ਕਰ। ਉਸ ਸਿੱਖ ਸਰਦਾਰ ਨੇ ਅੱਗੋਂ ਫੌਜੀ ਜਰਨੈਲ ਇਹ ਗੱਲ ਕਹੀ ਵੀ ਜੇ ਅਕਾਲੀ ਜੀ ਹੁਕਮ ਕਰਨ ਤੇ ਮਹਾਰਾਜਾ ਜੀ ਤਨਖਾਹਾਂ ਤੁਹਾਥੋਂ ਲੈਂਦੇ ਆ, ਪਰ ਤੁਹਾਨੂੰ ਫੜ ਕੇ ਮਹਾਰਾਜਾ ਰਣਜੀਤ ਸਿੰਘ ਜੀ ਤੁਹਾਨੂੰ ਫੜ ਕੇ ਅਕਾਲੀ ਜੀ ਦੇ ਦਰਬਾਰ 'ਚ ਤੁਹਾਡੇ ਪੇਸ਼ ਕਰ ਦਾਂਗੇ, ਪਰ ਅਕਾਲੀ ਜੀ ਨੂੰ ਅਸੀਂ ਫੜ ਕੇ ਤੁਹਾਡੇ ਅੱਗੇ ਨਹੀਂ ਰੱਖ ਸਕਦੇ।
ਕੀ ਬਾਤ।
ਜੇ ਅੱਜ ਕੌਮ ਉਹੋ ਜਿਹੀ ਬਣ ਜੇ, ਅੱਜ ਕੌਮ ਕੌਮ ਅੱਜ ਉੱਥੇ ਆਵੇ ਜਿੱਥੇ ਜਿੱਥੇ ਜਥੇਦਾਰ ਖੜ ਗਏ ਆ।
ਜੀ ਜੀ
ਅੱਜ ਕੌਮ ਨੂੰ ਚਾਹੀਦਾ ਜਿੰਨੇ ਵੀ ਜਿਹੜੀ ਵੀ ਤੁਸੀਂ ਸਪੀਚ ਸੁਣ ਲਓ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੀ, ਤੇ ਉਹਦੇ ਚ ਉਹਨਾਂ ਦਾ ਦਰਦ ਝਲਕਦਾ ਵਾ।
ਜੀ ਜੀ
ਅੱਜ ਕੌਮ ਨੂੰ ਤੇ ਕੌਮ ਦੇ ਜਿਹੜੇ ਸਾਡੇ ਸੰਤ ਮਹਾਂਪੁਰਖ ਆ ਜਾਂ ਸਾਧੂ ਸੰਤ ਆ ਜਾਂ ਹੋਰ ਸਮਾਜ ਆ, ਧਾਰਮਿਕ ਆਗੂ ਆ, ਸਮਾਜਿਕ ਆਗੂ ਆ, ਸਾਰਿਆਂ ਨੂੰ ਸਿੰਘ ਸਾਹਿਬ ਦਾ ਸਾਥ ਦੇਣਾ ਚਾਹੀਦਾ ਵਾ, ਡਟ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ, ਤਾਂ ਕਿ ਜਿਹੜੇ ਬਾਦਲ ਦੇ ਗੱਦਾਰ ਵਾ ਇਹਨਾਂ ਨੂੰ ਪਤਾ ਲੱਗ ਜਾਵੇ ਵੀ ਕੌਣ ਉਹਨਾਂ ਨਾਲ ਖੜੀ ਆ।
ਬਿਲਕੁਲ ਜੀ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਸਮੁੱਚੀਆਂ ਸਿੱਖ ਜਥੇਬੰਦੀਆਂ ਵੱਲੋਂ ਕਾਲਾ ਦਿਵਸ ਮਨਾਇਆ ਗਿਆ ਵਾ ਖਾਲਸਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਹੀਦ ਭਾਈ ਰਸਾਲ ਸਿੰਘ ਦਾ ਬੇਟਾ, ਪਿੰਡ ਆਰਫ ਕੇ, ਜ਼ਿਲ੍ਹਾ ਫਿਰੋਜ਼ਪੁਰ ਤੋਂ।
ਹੂੰ
ਅੱਜ ਜਿਹੜਾ ਇਹ ਕਾਲਾ ਦਿਵਸ ਮਨਾ ਰਹੇ ਹਾਂ, ਇਹ ਜਿਹੜਾ ਹੈ ਕਿਉਂਕਿ ਬੰਦੀ ਸਿੰਘ ਜਿਹੜੇ ਹਨ ਉਹ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਹੋ ਚੁੱਕੇ ਹਨ ਜੇਲ੍ਹਾਂ ਦੇ ਵਿੱਚ ਬੰਦ ਹਨ।
ਬਿਲਕੁਲ ਜੀ, ਬਿਲਕੁਲ।
ਸਜ਼ਾ ਹੁੰਦੀ ਹੈ ਵੀਹ ਸਾਲ ਦੀ ਤੇ ਉਹਨਾਂ ਨੂੰ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਆ। ਤੇ ਅਸੀਂ ਪੰਜਾਬ ਸਰਕਾਰ ਨੂੰ ਇਹੋ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਉਹਨਾਂ ਨੂੰ ਤੁਰੰਤ ਜੇਲ੍ਹਾਂ ਦੇ ਵਿੱਚੋਂ ਰਿਹਾ ਕਰਕੇ ਉਹ ਆਪਦੇ ਪਰਿਵਾਰਾਂ ਦੇ ਵਿੱਚ ਆਉਣ, ਆਪਦੇ ਪਰਿਵਾਰਾਂ ਦੇ ਵਿੱਚ ਬਹਿਣ ਤੇ ਆਪਦੀ ਜਿਹੜੀ ਜਵਾਨੀ ਉਹ ਪਰਿਵਾਰਾਂ ਦੇ ਵਿੱਚ ਮਾਣ ਸਕਣ ਤੇ ਉਹਨਾਂ ਨੂੰ ਪਰਿਵਾਰਾਂ ਦੇ ਵਿੱਚ ਸਰਕਾਰਾਂ ਨੂੰ ਛੱਡਣਾ ਚਾਹੀਦਾ।
ਹੂੰ
ਹੁਣ ਬਹੁਤ ਸਮਾਂ ਹੋ ਗਿਆ ਹੈ।
ਬਿਲਕੁਲ, ਤੁਸੀਂ ਵੀ ਸੰਤਾਪ ਝੱਲਿਆ, ਤੁਸੀਂ ਕਿਹਾ ਰਸਾਲ ਸਿੰਘ ਦਾ, ਮੈਂ ਸ਼ਹੀਦ ਰਸਾਲ ਸਿੰਘ ਦਾ ਪੁੱਤਰ ਹਾਂ, ਤੇ ਉਹ ਫਿਰ ਦਿਨ ਤੇ ਉਦੋਂ ਫਿਰ ਜਦੋਂ ਸ਼ਹੀਦ ਕੀਤਾ ਹੋਊਗਾ ਉਦੋਂ ਉਦੋਂ ਤੁਹਾਡੇ ਪਰਿਵਾਰਾਂ ਤੇ ਤਸ਼ੱਦਦ ਢਾਏ ਗਏ?
ਬਹੁਤ ਜ਼ਿਆਦਾ ਹੋਇਆ ਜੀ। ਸਾਡੀ ਮਾਤਾ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ। ਸਾਨੂੰ ਛੋਟੇ ਛੋਟੇ, ਮੈਂ ਨੌ ਅੱਠ ਨੌ ਸਾਲ ਦਾ ਹਾਂ ਜਦੋਂ ਦਰਬਾਰ ਸਾਹਿਬ ਅਟੈਕ ਹੋਇਆ, ਉਦੋਂ ਮੈਨੂੰ ਵੀ ਮਾਤਾ ਦੇ ਨਾਲ ਫੜ ਕੇ ਲੈ ਜਾਣਾ, ਜੇਲ੍ਹਾਂ ਦੇ ਵਿੱਚ ਬੰਦ ਕਰ ਦੇਣਾ, ਥਾਣੇ ਦੇ ਵਿੱਚ ਪੰਜ ਪੰਜ ਦਸ ਦਸ ਦਿਨ ਬੰਦ ਰੱਖਣਾ। ਤੇ ਸਾਡੀ ਮਾਤਾ ਨੇ ਬੜੇ ਸਦਰ ਚੱਲੇ ਤੇ ਉਹ ਸਾਨੂੰ ਪਾਲਿਆ ਤੇ ਬਹੁਤ ਸਰਕਾਰਾਂ ਨੇ ਸਾਡੇ ਨਾਲ ਜ਼ੁਲਮ ਕੀਤਾ ਹੈ। ਸਾਡੀਆਂ ਫਸਲਾਂ ਵੀ ਜਿਹੜੀਆਂ ਉਹਨਾਂ ਨੂੰ ਅੱਗ ਲਾ ਦੇਣੀ। ਉਦੋਂ ਦੇ ਅਸੀਂ
ਤੁਹਾਡੀਆਂ ਫਸਲਾਂ ਨੂੰ ਅੱਗ ਕੇ ਕੌਣ ਲਾਉਂਦਾ ਸੀ?
ਉਹ ਸਰਕਾਰਾਂ ਲਾਉਂਦੀਆਂ ਸੀ ਵੀ ਇਹ ਤੁਸੀਂ ਸਾਡੇ ਨਾਲ ਸਮਝੌਤਾ ਕਰੋ। ਅਸੀਂ ਉਹਨਾਂ ਨੂੰ ਆਖਿਆ ਅਸੀਂ ਸਮਝੌਤਾ ਨਹੀਂ ਕਰ ਸਕਦੇ, ਭਾਵੇਂ ਸਾਨੂੰ ਵੀ ਸਾੜ ਦਿਓ, ਜੇ ਤੁਸੀਂ ਸਾਡੀਆਂ ਫਸਲਾਂ ਸਾੜਦੇ ਜੇ ਭਾਵੇਂ ਸਾਨੂੰ ਵੀ ਸਾੜ ਦਿਓ, ਸਾਡਾ ਕੋਈ ਸਮਝੌਤਾ ਨਹੀਂਗਾ।
ਦੱਸੋ ਜੀ ਫਿਰ ਇਹ ਇਹਨੂੰ ਕਿਵੇਂ ਮਤਲਬ ਜਸ਼ਨ ਨਾਲ ਮਨਾਉਣਗੇ ਛੱਬੀ ਜਨਵਰੀ ਜਿਹੜੀ ਹੈ, ਪੰਦਰਾਂ ਅਗਸਤ, ਇਹਨਾਂ ਵਾਸਤੇ ਤੇ ਕਾਲਾ ਦਿਵਸ ਹੈ। ਜਿਹੜੀਆਂ ਸਰਕਾਰਾਂ ਹੀ ਵੇਖੋ ਫਸਲਾਂ ਉਜਾੜਦੀਆਂ ਰਹੀਆਂ, ਇੱਕ ਆਪਾਂ ਵੇਖਦੇ ਹਾਂ ਵੀ ਬਾਹਰਲੇ ਜਰਵਾਣੇ ਆਉਂਦੇ ਸੀ ਫਸਲਾਂ ਉਜਾੜਨ, ਪਰ ਇੱਥੇ ਤੁਸੀਂ ਕਹਿ ਰਹੇ ਹੋ ਵੀ ਸਰਕਾਰ ਵੱਲੋਂ ਫਸਲਾਂ ਸਾੜੀਆਂ ਜਾਂਦੀਆਂ।
ਹਾਂ, ਸਰਕਾਰ ਵੱਲੋਂ ਫਸਲਾਂ ਉਜਾੜੀਆਂ ਜਾਂਦੀਆਂ। ਸਾਡੇ ਡਰਮਾਂ ਵਾਲੇ ਭੜੋਲੇ ਜਿਹੜੇ ਆ ਉਹ ਭੰਨੇ ਜਾਂਦੇ ਸੀ, ਇਹਨਾਂ ਦੇ ਵਿੱਚ ਤੁਸੀਂ ਰਸਾਲ ਸਿੰਘ ਨੂੰ ਤਾੜਿਆ ਹੋਇਆ ਹੈ। ਤੇ ਬਹੁਤ ਜ਼ਿਆਦਾ ਅਸੀਂ ਦੱਸ ਨਹੀਂ ਸਕਦੇ। ਸਾਡੇ ਭਾਂਡੇ ਜਿਹੜੇ ਵੱਡੇ ਵੱਡੇ ਟਰੰਕ ਸੀ ਜਿਹੜੇ ਉਹ ਭੰਨਦੇ ਨੇ ਬੂਟ ਮਾਰ ਮਾਰ ਕੇ ਤੇ ਸਾਨੂੰ ਘਰੋਂ ਬੇਘਰ ਕਰ ਦੇਣਾ ਵੀ ਅਸੀਂ ਰਾਤ ਕਦੀ ਕਿਤੇ ਰਹਿਣਾ ਜਾ ਕੇ, ਕਦੀ ਮੋਟਰ ਤੇ ਰਹਿਣਾ, ਕਦੀ ਕਿਤੇ ਰਹਿਣਾ ਜਾ ਕੇ।
ਹੂੰ ਇੱਕ ਇੱਕ ਪਾਸੇ ਸਰਕਾਰ ਨੂੰ ਮਾਂ-ਬਾਪ ਦਾ ਦਰਜਾ ਦਿੱਤਾ ਗਿਆ, ਮਾਂ ਤੇ ਆਪਣੇ ਕਲਾਵੇ ਚ ਲੈਂਦੀ ਏ, ਪਰ ਇੱਕ ਪਾਸੇ ਇਹ ਜਿਹੜੀਆਂ ਇਹਨਾਂ ਨੇ ਗੱਲਾਂ ਦੱਸੀਆਂ, ਵੇਖੋ ਔਨ ਕੈਮਰਾ ਇਹ ਗੱਲ ਕਹਿ ਰਹੇ ਨੇ ਕਿ ਸਾਡੇ ਤੇ ਅੱਤ ਦਰਜੇ ਤਸ਼ੱਦਦ ਢਾਏ ਗਏ।
ਬੜੇ ਜ਼ੁਲਮ ਜਿਹੜੇ।
ਇਹਨਾਂ ਤੇ ਛੱਡੋ, ਸਿੰਘ ਸਾਹਿਬ ਦਾ ਜ਼ਿਕਰ ਹਰੇਕ ਨੇ ਕੀਤਾ, ਕੌਂਕੇ ਸਾਹਿਬ ਦਾ ਕੱਲਾ ਕੱਲਾ ਅੰਗ ਤੋੜਿਆ ਗਿਆ, ਸਰੀਰ ਦੇ ਟੁਕੜੇ ਕੀਤੇ ਗਏ, ਅੱਖਾਂ ਕੱਢੀਆਂ ਗਈਆਂ, ਮੱਥੇ 'ਚ ਗੋਲੀਆਂ ਮਾਰੀਆਂ, ਲੱਤਾਂ ਤੋੜ ਕੇ ਮੋਢਿਆਂ ਨਾਲ ਲਾਈਆਂ ਗਈਆਂ, ਨੰਗਿਆ ਅਲਫ ਨੰਗਿਆਂ ਕੀਤਾ ਗਿਆ, ਠੁੱਡੇ ਮਾਰੇ ਗਏ, ਬੜਾ ਤਸ਼ੱਦਦ ਉਹਨਾਂ ਤੇ ਢਾਇਆ ਗਿਆ। ਜਿਹੜੇ ਕੌਮ ਦੇ ਜਥੇਦਾਰ ਸੀ ਤੇ ਜਿਹੜੇ ਆਮ ਸੀ ਉਹਨਾਂ ਤੇ ਕਿਹੋ ਜਿਹੇ ਜ਼ੁਲਮ ਹੋਏ ਹੋਣਗੇ, ਉਹ ਅੱਜ ਕਿਹੜੇ ਤਰੀਕੇ ਦੇ ਨਾਲ ਇਹਨੂੰ ਜਸ਼ਨ ਦਾ ਦਿਨ ਮਨਾਉਣ? ਉਹਨਾਂ ਵਾਸਤੇ ਤੇ ਹਮੇਸ਼ਾ ਹੀ ਰਹਿੰਦੀ ਜ਼ਿੰਦਗੀ ਤੱਕ, ਆਖਰੀ ਸਵਾਸਾਂ ਤੱਕ ਇਹ ਕਾਲੇ ਦਿਨ ਹੀ ਰਹਿਣਗੇ। ਸੋ ਅਸੀਂ ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਜਿਹੜੀਆਂ ਵੀ ਸਿੱਖ ਸੰਗਤਾਂ ਦੀਆਂ ਮੰਗਾਂ ਨੇ, ਪੰਜਾਬ ਦੀਆਂ ਮੰਗਾਂ ਨੇ, ਕਿਸਾਨੀ ਦੀਆਂ ਮੰਗਾਂ ਨੇ, ਜਾਂ ਬੰਦੀ ਸਿੰਘਾਂ ਦੀ ਮੰਗ ਬੜੇ ਲੰਮੇ ਸਮੇਂ ਤੋਂ, ਬਾਪੂ ਸੂਰਤ ਸਿੰਘ ਲੜਦਾ ਲੜਦਾ ਵੇਖੋ ਉਹ ਵੀ ਆਪਣਾ ਦਮ ਤੋੜ ਗਿਆ।
ਇਹ ਤੋਂ ਪਹਿਲਾਂ ਗੁਰਬਖਸ਼ ਸਿੰਘ ਜਿਹੜੇ ਨੇ, ਉਹ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਲਈ ਉਹਨਾਂ ਨੇ ਮੋਰਚੇ ਲਾਏ, ਉਹਨਾਂ ਨੇ ਵੀ ਆਪਣਾ ਦਮ ਤੋੜਿਆ। ਅੱਜ ਵੀ ਕੌਮੀ ਇਨਸਾਫ ਮੋਰਚਾ ਉੱਥੇ ਚੱਲ ਰਿਹਾ। ਕੱਲ ਉੱਥੇ ਵੀ ਮਹਾ ਪੰਚਾਇਤ ਹੋਈ ਹੈ। ਪਿਛਲੇ ਦਿਨਾਂ ਦੇ ਵਿੱਚ ਇਕੱਠ ਤੋਂ ਸਰਕਾਰ ਨੇ ਉੱਥੇ ਵੀ ਰੋਕ ਲਾਈ ਹੈ। ਹੁਣ ਸੱਤ ਜਨਵਰੀ ਦਾ ਫਿਰ ਉੱਥੇ ਵੱਡਾ ਇਕੱਠ ਰੱਖਿਆ ਗਿਆ। ਅੱਜ ਦੀਆਂ ਸਿੱਖ ਸੰਗਤਾਂ ਵੱਲੋਂ ਇਹ ਵੀ ਬੈਨਰ ਲਾਏ ਗਏ ਵੀ ਸੱਤ ਜਨਵਰੀ ਹੁਮ ਹਮਾ ਕੇ ਉੱਥੇ ਪਹੁੰਚੋ, ਤਾਂ ਜੋ ਆਪਾਂ ਬੰਦੀ ਸਿੰਘਾਂ ਲਈ ਆਪਾਂ ਇਨਸਾਫ ਲੈ ਸਕੀਏ। ਹੋਰ ਵੀ ਅੱਜ ਕਿਸਾਨ ਜਥੇਬੰਦੀਆਂ ਵੀ ਸੜਕਾਂ ਦੇ ਉੱਪਰ ਉਤਰੀਆਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਗ ਪੱਤਰ ਲੈਣ ਵਾਸਤੇ ਅਧਿਕਾਰੀ ਆਏ ਆ, ਉਹ ਮਾਲਮ ਸਾਹਿਬ ਕੋਈ ਗੱਲ ਕਰਨੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਛੱਬੀ ਜਨਵਰੀ ਸਾਡੇ ਦੇਸ਼ ਨੂੰ ਦੇਸ਼ ਦਾ ਸੰਵਿਧਾਨ ਬਣਿਆ ਸੀ, ਕਾਨੂੰਨ ਬਣਿਆ ਸੀ, ਤੇ ਉਹ ਸਾਡੇ ਸਿੱਖਾਂ ਨੇ ਚੁਰਾਨਵੇਂ ਪਰਸੈਂਟ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਸਾਡੇ ਬਜ਼ੁਰਗਾਂ ਨੇ ਆਪਣਾ ਖੂਨ ਡੋਲਿਆ। ਫਿਰ ਜਿਸ ਦਿਨ ਤੋਂ ਦੇਸ਼ ਆਜ਼ਾਦ ਹੋਇਆ, ਸਾਡੇ ਤੇ ਉਸੇ ਦਿਨ ਦੇ ਗੁਲਾਮੀ ਦਾ ਚੂਲਾ ਦੁਬਾਰਾ ਫਿਰ ਪੈ ਗਿਆ। ਸਾਡੇ ਸਿੰਘ ਬੱਤੀ ਬੱਤੀ ਸਾਲ, ਚੌਂਤੀ ਚੌਂਤੀ ਸਾਲ ਹੋ ਗਏ ਨੇ ਜੇਲ੍ਹਾਂ ਵਿੱਚ ਬੰਦ। ਅਸੀਂ ਧਰਨੇ ਲਾ ਕੇ ਵੇਖ ਲਏ, ਭੁੱਖ ਹੜਤਾਲਾਂ ਰੱਖ ਕੇ ਵੇਖ ਲਈਆਂ, ਪਰ ਸਾਡਾ ਸਿੰਘ ਰਿਹਾ ਨਹੀਂ ਹੋਇਆ। ਅੱਜ ਸਾਡੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਅੰਗ ਸੈਂਕੜਿਆਂ ਦੇ ਨਾਲ ਬੇਅਦਬੀਆਂ ਹੋਈਆਂ, ਪਰ ਅੱਜ ਤੱਕ ਉਹ ਦੋਸ਼ੀ ਨਹੀਂ ਫੜੇ ਗਏ। ਸਾਡੇ ਕਿਸਾਨ ਸੜਕਾਂ ਤੇ ਬੈਠਿਆਂ ਨੂੰ ਚਾਰ ਸਾਲ ਹੋ ਗਏ ਨੇ, ਜਿਹਦੇ ਚ ਦਿੱਲੀ ਦੀਆਂ ਬਰੂਹਾਂ ਤੇ ਸੱਤ ਸੌ ਵੱਧ ਕਿਸਾਨ ਸ਼ਹੀਦ ਹੋਏ, ਪਰ ਹੁਣ ਵੀ ਡੇਢ ਸਾਲ ਤੋਂ ਵੱਧ ਸਮਾਂ ਹੋ ਗਿਆ ਮੋਰਚਾ ਲੱਗੇ ਨੂੰ, ਹਜੇ ਤੱਕ ਉਹਨਾਂ 'ਚ ਕੋਈ ਵੀ ਮੰਗ ਨਹੀਂ ਮੰਨੀ ਗਈ। ਅੱਜ ਇਸ ਲਈ ਅਸੀਂ ਅੱਜ ਛੱਬੀ ਜਨਵਰੀ ਕਾਲੇ ਦਿਨ ਨੂੰ ਫਿਰੋਜ਼ਪੁਰ ਦੀਆਂ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਰਲ ਕੇ ਮਨਾ ਰਹੇ ਹਾਂ। ਅਸੀਂ ਇੱਕ ਮੰਗ ਪੱਤਰ ਭਾਰਤ ਸਰਕਾਰ, ਰਾਸ਼ਟਰਪਤੀ ਭਾਰਤ, ਇੱਕ ਮੁੱਖ ਮੰਤਰੀ ਆਪਣਾ ਪ੍ਰਧਾਨ ਮੰਤਰੀ ਭਾਰਤ ਸਰਕਾਰ, ਇੱਕ ਮੰਗ ਪੱਤਰ ਅਸੀਂ ਮੁੱਖ ਮੰਤਰੀ ਪੰਜਾਬ, ਇੱਕ ਮੰਗ ਪੱਤਰ ਰਾਜਪਾਲ ਪੰਜਾਬ ਨੂੰ ਦੇ ਰਹੇ ਹਾਂ। ਅਸੀਂ ਤਹਿਸੀਲਦਾਰ ਸਾਹਿਬ ਪਹੁੰਚੇ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਸਾਡੀ ਜਿਹੜੀ ਮੰਗ ਆ ਪੰਜਾਬ ਦੀ, ਇਹ ਸੈਂਟਰ ਤੱਕਰ ਔਰ ਪੰਜਾਬ ਸਰਕਾਰ ਤੱਕ ਪਹੁੰਚਾਈ ਜਾਵੇ। ਅਸੀਂ ਮੰਗ ਪੱਤਰ ਤਹਿਸੀਲਦਾਰ ਸਾਹਿਬ ਨੂੰ ਦਿਆਂਗੇ। ਆਜੋ ਭਾਈ ਸਾਹਿਬ, ਆਜੋ ਸਿੰਘੋ ਲਾਗੇ, ਸਿੰਘ ਸਾਰੇ ਹੱਥ ਲਾ ਲਓ ਮੰਗ ਪੱਤਰ ਨੂੰ। ਆਜੋ ਸਿੰਘੋ ਲਾਗੇ ਆਜੋ, ਆਜੋ ਸਾਰੇ ਸਿੰਘ ਆਏ ਲਾਗੇ ਆਜੋ, ਆ ਕੁੰਡਾ ਸਾਹਿਬ ਆਏ ਲਾਗੇ
ਸਾਰੇ ਆਜੋ।
ਆਜੋ। ਇਹ ਮੰਗ ਪੱਤਰ ਅਸੀਂ ਤਹਿਸੀਲਦਾਰ ਸਾਹਿਬ ਤੁਹਾਨੂੰ ਬੇਨਤੀ ਕਰਦੇ ਹਾਂ, ਸਾਡਾ ਕਿਹੜਾ ਭਾਰਤ ਸਰਕਾਰ ਤੱਕਰ ਤੇ ਪੰਜਾਬ ਸਰਕਾਰ ਤੱਕ ਪਹੁੰਚਾਇਆ ਜਾਵੇ। ਤੇ ਅਸੀਂ ਸ਼ਾਂਤਮਈ ਤਰੀਕੇ ਨਾਲ ਜਿਹੜਾ ਮੁਜ਼ਾਹਰਾ ਕੀਤਾ ਹੈ, ਤੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੇਗੀ ਸਰਕਾਰ ਜਾਂ ਸੈਂਟਰ ਸਰਕਾਰ ਜਾਂ ਭਾਰਤ ਸਰਕਾਰ, ਅਸੀਂ ਛੱਬੀ ਜਨਵਰੀ ਔਰ ਪੰਦਰਾਂ ਅਗਸਤ ਇਸੇ ਤਰ੍ਹਾਂ ਹੀ ਕਾਲੇ ਦਿਨ ਨੂੰ ਮਨਾਉਂਦੇ ਰਹਾਂਗੇ। ਤੇ ਇਹ ਸਾਡੀਆਂ ਅੱਜ ਦੀ ਡਿਮਾਂਡ ਸੀ। ਸਾਰੀਆਂ ਜਥੇਬੰਦੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਇੱਥੇ ਪਹੁੰਚੇ ਨੇ, ਸਾਰੇ ਵੀਰਾਂ ਦਾ, ਕਿਸਾਨਾਂ ਦਾ, ਜਥੇਬੰਦੀਆਂ ਦਾ, ਹੋਰ ਕਿਹੜੇ ਗ੍ਰੰਥੀ ਰਾਗੀ ਢਾਡੀ ਪ੍ਰਚਾਰਕ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ। ਤੇ ਪੁਲਿਸ ਪ੍ਰਸ਼ਾਸਨ ਦਾ ਵੀ ਨਾਲ ਧੰਨਵਾਦ ਕਰਦੇ ਹਾਂ, ਤਹਿਸੀਲਦਾਰ ਸਾਹਿਬ ਦਾ ਜਿਹੜਾ ਸਿਵਲ ਪ੍ਰਸ਼ਾਸਨ ਆਇਆ ਹੈ, ਜਿਹੜੇ ਸਾਡੀ ਮੰਗ ਲੈਣ ਵਾਸਤੇ ਆਏ ਨੇ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤਹਿਸੀਲਦਾਰ ਸਾਹਿਬ। ਚਾਹ ਪੀ ਕੇ ਜਾਓ, ਚਾਹ ਹੈਗੀ।
ਭਜਾ ਨੇ ਤੁਹਾਡਾ ਡੀਸੀ ਮੈਡਮ ਨੇ ਸਪੈਸ਼ਲ ਭੇਜਿਆ, ਉੱਥੇ ਬੈਠੇ ਛੱਬੀ ਜਨਵਰੀ।
ਧੰਨ ਧੰਨਵਾਦ ਤੁਹਾਡਾ ਜੀ।